ਸੋਸ਼ਲ ਮੀਡੀਆ ਤੇ ਚੱਲ ਰਹੇ ਮਸ਼ਹੂਰ ਸਟਾਰ ਸੁੱਖ ਰਤੀਆ ਦਾ ਮਾਮਲਾ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਹਦੇ ਵਿੱਚ ਸੁੱਖ ਰਤੀਆ ਨੇ ਆਪਣੇ ਮਾਮੇ ਦੇ ਮੁੰਡੇ ਨਾਲ ਰਲ ਕੇ ਇੱਕ ਕੁੜੀ ਦਾ ਕਤਲ ਕਰ ਦਿੱਤਾ ਹੈ। ਮੁੰਬਈ ਵਿੱਚ ਇੱਕ ਸਲੂਨ ਚਲਾਉਣ ਵਾਲੀ ਔਰਤ ਨੇ 5 ਲੱਖ ਰੁਪਏ ਵਿੱਚ ਸੁਪਾਰੀ ਦਿੱਤੀ ਸੀ। ਸਲੂਨ ਚਲਾਉਣ ਵਾਲੀ ਕੁੜੀ ਕੋਲ ਸੁਪਾਰੀ ਦੇਣ ਵਾਲਾ ਉਸੇ ਕੁੜੀ ਦਾ ਪਤੀ ਸੀ, ਜਿਸ ਕੁੜੀ ਦਾ ਸੁੱਖ ਰਤੀਆ ਤੇ ਉਸ ਦੇ ਮਾਮੇ ਦੇ ਮੁੰਡੇ ਨੇ ਕਤਲ ਕੀਤਾ ਹੈ। ਖੈਰ, ਇਸ ਤੋਂ ਬਾਅਦ ਇਸ ਮੁੱਦੇ ਨੇ ਇੱਕ ਨਵਾਂ ਮੋੜ ਫੜ ਲਿਆ ਹੈ। ਯਾਨੀ ਦੋਸਤੋ, ਇਸ ਮਸਲੇ ਵਿੱਚ ਸੁੱਖ ਰਤੀਆ ਦੀ ਪੁਰਾਣੀ ਗਰਲਫ੍ਰੈਂਡ ਮਨਜੀਤ ਕੌਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਕਿਹਾ ਹੈ ਕਿ ਤੁਸੀਂ ਸਾਰਿਆਂ ਨੇ ਸੁੱਖ ਰਤੀਆ ਦਾ ਅਸਲੀ ਸੱਚ ਤਾਂ ਦੇਖ ਹੀ ਲਿਆ ਹੋਣਾ ਹੈ। ਅੱਗੇ ਮਨਜੀਤ ਕੌਰ ਕਹਿੰਦੀ ਹੈ ਕਿ ਮੈਨੂੰ ਪ੍ਰਮਾਤਮਾ ਤੇ ਬਹੁਤ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਸੱਚ ਸਾਹਮਣੇ ਜ਼ਰੂਰ ਆਵੇਗਾ ਤੇ ਅੱਜ ਸਾਰਿਆਂ ਦੇ ਸਾਹਮਣੇ ਸੱਚ ਆ ਗਿਆ ਹੈ ਤੇ ਇਹ ਵੀ ਪਤਾ ਲੱਗ ਚੁੱਕਿਆ ਹੈ ਕੌਣ ਸਹੀ ਹੈ, ਕੌਣ ਗਲਤ ਹੈ। ਇਹ ਤਾਂ ਸਿਰਫ ਇੱਕੋ ਮਾਮਲਾ ਸਾਹਮਣੇ ਆਇਆ ਹੈ, ਅਜੇ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਰਾਜ਼ ਸੁੱਖ ਰਤੀਆ ਦੇ ਸਾਹਮਣੇ ਆਉਣੇ ਬਾਕੀ ਹਨ। ਮੈਨੂੰ ਵੀ ਇਸੇ ਨੇ ਹੀ ਧਮਕੀਆਂ ਦਵਾਈਆਂ ਸਨ। ਮੇਰੀ ਕਿਸਮਤ ਚੰਗੀ ਸੀ ਤੇ ਪ੍ਰਮਾਤਮਾ ਦਾ ਮੇਰੇ ਸਿਰ ਉੱਪਰ ਹੱਥ ਸੀ, ਇਸੇ ਕਰਕੇ ਮੈਂ ਬਚ ਗਈ। ਮੈਂ ਵੀ ਬੇਖੌਫ ਹੋ ਕੇ ਦੱਸ ਰਹੀ ਹਾਂ ਕਿ ਇਸ ਦੀ ਚੰਗੀ ਤਰ੍ਹਾਂ ਪੁਸ਼ਟੀ ਹੋਵੇ, ਇਸ ਨੂੰ ਸਾਰੇ ਗੁਨਾਹਾਂ ਦੀ ਸਜ਼ਾ ਮਿਲੇ। ਤੇ ਬਾਕੀ ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸ਼ੇਅਰ ਕਰੋ।